ਪਹਿਲਗਾਮ ਹਮਲੇ ਨੂੰ ਕਿੰਨਾ ਟਾਈਮ ਹੋ ਗਿਆ? 26 ਜਾਨਾਂ ਗਈਆਂ।
ਜੀ।
ਚਾਰ ਮੇਨ ਟੈਰਰਿਸਟ ਸੀਗੇ ਜਿਹੜੇ ਇਨਵੋਲਵਡ ਸੀਗੇ।
ਜੀ।
ਅੱਜ ਤੱਕ ਉਹਦੇ ਵਿੱਚ ਕਿੰਨਿਆਂ ਨੂੰ ਕਾਬੂ ਕੀਤਾ ਗਿਆ? ਗ੍ਰਹਿ ਮੰਤਰੀ ਨੇ ਅਮਿਤ ਸ਼ਾਹ ਜੀ ਆਪਦੀ ਮੰਜੀ ਥੱਲੇ ਸੋਟਾ ਮਾਰ ਕੇ ਦੇਖਣ ਤੇ ਜਿਹੜੇ ਆਤੰਕਵਾਦੀ ਇੰਨਾ ਆਤੰਕਵਾਦ ਫੈਲਾ ਕੇ ਇੰਨੇ ਨਿਰਦੋਸ਼ਾਂ ਨੂੰ ਮਾਰ ਕੇ ਚਲੇ ਗਏ, ਉਹਨਾਂ ਨੂੰ ਹਜੇ ਤੱਕ ਸਾਰਿਆਂ ਨੂੰ ਕਿਉਂ ਨਹੀਂ ਕਾਬੂ ਕੀਤਾ ਗਿਆ?
ਜੀ। ਹੂੰ।
ਡਿਫੈਂਸ ਮਿਨਿਸਟਰ ਨੇ ਕਿਹਾ ਵੀ ਅਸੀਂ 1:20 ਤੇ ਆਪਰੇਸ਼ਨ ਸ਼ੁਰੂ ਕੀਤਾ, ਅਟੈਕ, ਤੇ 35 ਤੇ ਬੰਦ ਕਰਕੇ ਕਾਲ ਕਰਤੀ ਵੀ ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਨਾ ਚਾਹੁੰਦੇ।
ਜੀ।
ਉਹ ਕੀ ਸੀਗਾ? ਕ੍ਰੈਸ਼ ਹੋਏ ਸੀਗੇ, ਪਾਰਟਸ ਮਿਲੇ ਸੀਗੇ ਆਪਣੇ ਇੱਥੇ ਨੇੜੇ ਤੇੜੇ ਪਿੰਡਾਂ 'ਚ, ਉਹਦੀ ਪੁਸ਼ਟੀ ਕਿੱਥੇ ਆ?
ਜੀ। ਜੀ।
ਆਰਮੀ ਤਾਂ ਕਹਿੰਦੀ ਆ ਵੀ ਸਾਡੇ 4 ਤੇ 5 ਰਫੇਲ ਵੀ ਉਹਦੇ ਵਿੱਚ ਅਟੈਕ ਹੋਏ ਨੇ, ਵੀ ਸ਼ਤੀਗ੍ਰਸਤ ਹੋਏ ਨੇ ਫਲਾਈਟ ਜੈਟਸ ਨੇ ਜਿਹੜੇ 4-5, ਉਹਦੇ ਬਾਰੇ ਕਿਉਂ ਨਹੀਂ ਗੱਲ ਕਰਦੇ ਹੈਗੇ?
ਹੂੰ।
ਪਾਕਿਸਤਾਨ ਆਕਿਊਪਾਈਡ ਕਸ਼ਮੀਰ ਕਿਉਂ ਬਣਿਆ?
ਹੂੰ।
ਜਦੋਂ ਆਪਣੇ ਦੇਸ਼ ਆਜ਼ਾਦ ਹੋਇਆ ਤਾਂ ਕਸ਼ਮੀਰ ਦੇ ਰਾਜਾ ਹਰੀ ਸਿੰਘ ਰਾਜਾ ਸੀਗੇ, ਤਾਂ ਰਾਜਾ ਹਰੀ ਸਿੰਘ ਨੇ ਨਾ ਪਾਕਿਸਤਾਨ ਨਾਲ ਨਾ ਭਾਰਤ ਨਾਲ, ਦੋਨਾਂ ਨਾਲ ਕਿਸੇ ਨਾਲ ਨਾ ਜਾਣ ਦਾ ਫੈਸਲਾ ਕੀਤਾ।
ਜੀ। ਜੀ। ਹੂੰ।
ਉਹ ਕਹਿੰਦੇ ਵੀ ਮੈਂ ਕਿਸੇ ਦੀ ਅਧੀਨ ਨਹੀਂ ਰਹਿਣਾ, ਮੈਂ ਆਜ਼ਾਦ ਰਹਿਣਾ। ਭਾਰਤ ਦੀ ਸਰਕਾਰ ਨੇ ਕਿਹਾ ਸਾਡੇ ਨਾਲ ਐਗਰੀਮੈਂਟ ਸਾਈਨ ਕਰੋ, ਅਸੀਂ ਫੇਰ ਤੁਹਾਡੇ ਨਾਲ, ਸਾਡੇ ਨਾਲ ਸਾਡੀ ਅਧੀਨਤਾ ਮੰਨੋਗੇ।
ਜੀ।
ਐਗਰੀਮੈਂਟ ਸਾਈਨ ਹੋਇਆ ਤੇ ਫੇਰ ਭਾਰਤ ਦੀ ਜਿਹੜੀ ਸੈਨਾ ਹੈਗੀ ਆ ਉਹਨੇ ਹਮਲੇ ਦੇ ਵਿੱਚ ਜਾ ਕੇ ਪਾਕਿਸਤਾਨ ਆਰਮੀ ਨੂੰ ਉੱਥੇ ਰੋਕਿਆ, ਔਰ ਜਿੱਥੇ ਉਹ ਰੋਕਿਆ ਗਿਆ ਤੇ ਉੱਥੇ ਜੰਗ ਹੋਈ, ਉਹ ਸਾਰਾ ਏਰੀਆ ਅੱਜ ਭਾਰਤ ਦੇ ਕੋਲ ਹੈ।
ਹੂੰ। ਜੀ। ਹੂੰ।
ਤੇ ਉਸ ਤੋਂ ਪਹਿਲਾਂ ਜਿੰਨਾ ਪਾਕਿਸਤਾਨ ਨੇ ਆਕਿਊਪਾਈ ਕਰ ਲਿਆ ਸੀਗਾ, that is ਉਹ ਏਰੀਆ ਪਾਕਿਸਤਾਨ ਆਕਿਊਪਾਈਡ ਕਸ਼ਮੀਰ ਹੈ। ਕੋਈ ਬਦਨਾਮੀ ਤੁਹਾਡੀ ਕਰੀ ਜਾਵੇ, ਬਾਰ-ਬਾਰ ਕਹੀ ਜਾਵੇ ਵੀ ਮੈਂ ਕੀਤਾ, ਮੈਂ ਕੀਤਾ, ਮੈਂ ਕੀਤਾ, ਤੇ ਤੁਸੀਂ ਫਿਰ ਇੰਨੇ ਡਰਪੋਕ ਤੇ ਕਮਜ਼ੋਰ ਹੋ ਵੀ ਉਹਨੂੰ ਕਾਊਂਟਰ ਵੀ ਨਾ ਕਰੋ ਵੀ ਉਹਦਾ ਕੋਈ ਯੋਗਦਾਨ ਨਹੀਂ ਹੈ, ਝੂਠ ਬੋਲਦਾ, ਇੰਨਾ ਕੁ ਤਾਂ ਕਹਿ ਹੀ ਸਕਦੇ ਆ।
ਹੂੰ। ਹੂੰ। ਜੀ।
ਤੇ ਦੇਸ਼ ਇੰਨੀ ਤਰੱਕੀ ਕਰ ਰਿਹਾ ਸੀਗਾ, ਅੱਜ ਕੀ ਹਾਲਾਤ ਨੇ?
ਹੂੰ।
ਹਰ ਬੰਦਾ ਧਰਨੇ ਤੇ ਬੈਠਾ, ਇੰਨੀ ਸਰਕਾਰੀ ਨੌਕਰੀਆਂ ਤੁਸੀਂ ਦੇਖ ਲਓ 17 ਲੱਖ ਤੋਂ ਘੱਟ ਕੇ 11 ਲੱਖ ਹੋ ਗਈ ਹੈ।
ਟੀਕੇ ਜਿਹੜੀ ਭਾਰਤ ਦੀ ਸਿਹਤ ਨੂੰ ਲੱਗੇ ਆ, ਚਾਹੇ ਉਹ ਕਾਂਗਰਸ ਪਾਰਟੀ ਆ, ਚਾਹੇ ਉਹ ਬੀਜੇਪੀ ਆ, ਪਹਿਲਾਂ ਕਾਂਗਰਸ ਪਾਰਟੀ ਲਈ ਆ, ਐਕਸਪੈਰੀਮੈਂਟ ਕੀਤੇ ਗਏ ਆ, ਲੋਕਾਂ ਦਾ ਕਹਿਣਾ ਕਿ ਇਲਾਜ ਨਹੀਂ ਹੋਇਆ ਪਰ ਸਿਹਤ ਦਾ।
ਕਿ ਜ਼ਮੀਨ 'ਚ ਤਾਂ ਪਤਾ ਨਹੀਂ ਕੀ ਬੀਤ ਰਿਹਾ ਵੀ ਉਹਦੀ ਇੰਪਲੀਮੈਂਟੇਸ਼ਨ ਹੋਊਗੀ ਵੀ ਕਿ ਨਹੀਂ।
ਜੀ।
ਭਾਵੇਂ ਪ੍ਰੈਜ਼ੈਂਟ ਲੈਂਡ ਪੂਲਿੰਗ ਪਾਲਿਸੀ ਜਿਹੜੀ ਆਹ ਲੁਧਿਆਣੇ ਦੇ ਵਿੱਚ ਸੰਘਰਸ਼ ਕਿਸਾਨ ਕਰ ਰਹੇ ਨੇ, ਇਹ ਵੀ ਉਸੇ ਦਾ ਨਤੀਜਾ ਹੈ।
ਹੂੰ
ਜਿਵੇਂ ਕਿਸਾਨ ਬਿੱਲ ਆਏ ਸੀਗੇ ਤਿੰਨ, ਦਿੱਲੀ ਕਿਸਾਨ ਬੈਠੇ ਰਹੇ 1.5 ਸਾਲ, ਸਵਾ ਸਾਲ। ਸਰਕਾਰ ਤਾਂ ਹੋਰ ਸਾਰੇ ਕਹੀ ਗਏ ਵੇ ਤਾਂ ਬਹੁਤ ਚੰਗੇ ਬਿੱਲ ਨੇ, ਬਿੱਲ ਨੇ, ਪਰ ਕਿਸਾਨਾਂ ਨੂੰ ਪਤਾ ਸੀਗਾ ਵੀ ਸਾਡੇ ਨਾਲ ਕੀ ਬੀਤਣੀ ਹੈ, ਤਾਂ ਕਿਸਾਨ ਅੜੇ ਰਹੇ।
ਜੀ
Freedom to speech and expression ਜਿਹੜਾ ਹੈਗਾ, ਰਾਈਟ ਟੂ ਫਰੀਡਮ ਕਹਿੰਦਾ ਹੈ ਵੀ ਬੰਦਾ ਕਿਤੇ ਵੀ ਬੋਲ ਸਕਦਾ ਹੈ। ਔਰ ਜਦੋਂ ਸੰਸਦ ਦੇ ਵਿੱਚ ਵੀ ਕਈ ਵਾਰ ਸਾਡੇ ਪੁਆਇੰਟਸ ਨੂੰ ਐਕਸਪੰਜ ਕਰ ਦਿੱਤਾ ਜਾਂਦਾ ਆਪਦੀ ਮਨ ਮਰਜ਼ੀ ਨਾਲ, ਤਾਂ ਬੰਦਾ ਕਿੱਥੇ ਬੋਲੂਗਾ?
ਜੀ ਹੂੰ
ਕੋਈ ਉਹਨਾਂ ਦੀ ਗੱਲ 19 ਤੋਂ 21 ਵੀ ਨਹੀਂ ਹੋਈ ਹੈਗੀ। ਜੋ ਵੀ ਉਹ ਕਹਿੰਦੇ ਨੇ, ਉਹ ਫੈਕਟਸ ਦੇ ਬੇਸਿਸ ਤੇ ਕਹਿੰਦੇ ਨੇ। ਮੋਦੀ ਵਾਂਗ ਜੁਮਲੇ ਨਹੀਂ ਮਾਰਦੇ, ਨਾ ਅਮਿਤ ਸ਼ਾਹ ਜੀ ਵਾਂਗ ਉਹ ਜਿਹੜਾ 15 ਲੱਖ ਵਾਲਾ ਜੁਮਲਾ ਤੋਂ ਜੁਮਲਾ ਹੈ ਜੀ, 15 ਲੱਖ ਦਾ ਤਾਂ ਅਸੀਂ ਜੁਮਲਾ ਹੀ।
ਹੂੰ ਜੀ।
ਕਾਂਗਰਸ ਪਾਰਟੀ ਦੀ ਇਹ ਸੁਭਾਅ ਨਹੀਂ ਹੈ, ਫਿਤਰਤ ਨਹੀਂ ਹੈ, ਸਾਡੀ ਬਲੱਡ ਲਾਈਨ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਬਠਿੰਡਾ ਦੇ ਵਿੱਚ। ਸੰਸਦ ਦੇ ਵਿੱਚ ਇੱਕ ਚਰਚਾ ਛਿੜਦੀ ਹੈ, ਗ੍ਰਹਿ ਮੰਤਰੀ ਅਮਿਤ ਸ਼ਾਹ ਬੋਲਦੇ ਆ, ਜੋ ਸਟੇਟਮੈਂਟਸ ਆਉਂਦੀਆਂ ਨੇ ਸੰਸਦ ਦੇ ਵਿੱਚ ਕਿ ਹਿੰਦੂ ਆ ਉਹ ਕਦੇ ਵੀ ਅੱਤਵਾਦੀ ਨਹੀਂ ਹੋ ਸਕਦੇ। ਪਹਿਲਗਾਮ ਹਮਲੇ ਨੂੰ ਲੈ ਕੇ ਚਰਚਾ ਜਿਹੜੀ ਹੈ ਉਹ ਸੰਸਦ ਦੇ ਵਿੱਚ ਛਿੜੀ ਆ ਔਰ ਗਰਮਾਹਟ ਵਾਲਾ ਮਾਹੌਲ ਆ ਜਿਹੜਾ ਉਹ ਸੰਸਦ ਦੇ ਵਿੱਚ ਬਣਿਆ ਹੋਇਆ ਸੀ। ਕਾਂਗਰਸ ਸਰਕਾਰ ਨੂੰ ਜਿਹੜੀ ਹੈ ਝਾੜ ਪਾਈ ਅਮਿਤ ਸ਼ਾਹ ਨੇ ਕਿ ਕਾਂਗਰਸ ਸਰਕਾਰ ਦੇ ਦੌਰਾਨ ਹੀ ਜਿਹੜਾ ਅੱਤਵਾਦ ਵਧਿਆ, ਵੱਡਾ ਹੋਇਆ ਤੇ ਫਿਰ ਅੱਤਵਾਦ ਨੂੰ ਪਾਲਿਆ ਗਿਆ। ਅੰਮ੍ਰਿਤ ਕੌਰ ਗਿੱਲ ਸਾਡੇ ਨਾਲ ਨੇ, ਕਾਂਗਰਸ ਦੇ ਨਾਲ ਜਿਹੜੇ ਇਹ ਤਾਲੁਕਾਤ ਰੱਖਦੇ ਨੇ। ਸਭ ਤੋਂ ਪਹਿਲਾਂ ਆਪਾਂ ਨੂੰ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਭੈਣ ਜੀ?
ਵਧੀਆ, ਚੜ੍ਹਦੀ ਕਲਾ।
ਸੰਸਦ ਦੇ ਵਿੱਚ ਅਮਿਤ ਸ਼ਾਹ ਜਿਹੜੇ ਆ ਉਹ ਜ਼ੋਰ ਸ਼ੋਰ ਨਾਲ ਬੋਲੇ ਆ ਅੱਤਵਾਦ ਦੇ ਉੱਪਰ। ਇਹ ਕਹਿੰਦੇ ਕਾਂਗਰਸ ਦੇ ਸਰਕਾਰ ਦੇ ਰਾਜ ਦੇ ਦੌਰਾਨ ਹਮਲਾ ਹੋਇਆ ਹੁੰਦਾ ਤਾਂ ਨਾਲ ਦੇ ਨਾਲ ਹੀ ਕਲੀਨ ਚਿੱਟ ਮਿਲ ਜਾਣੀ ਸੀ, ਪਰ ਐਨਡੀਏ ਤੇ ਬੀਜੇਪੀ ਗੱਠਜੋੜ ਨੇ ਜਿਹੜੀ ਕਲੀਨ ਚਿੱਟ ਦੇਣ ਤੇ 100 ਦਿਨ ਲਾ ਦਿੱਤਾ। ਉਹ ਜੇਕਰ ਅੱਤਵਾਦ ਵਧਿਆ ਦੇਸ਼ ਦੇ ਵਿੱਚ ਤਾਂ ਉਹ ਕਾਂਗਰਸ ਸਰਕਾਰ ਦੇ ਰਾਜ ਦੇ ਦੌਰਾਨ ਵਧਿਆ, ਉਹਨੂੰ ਪਾਲਿਆ ਗਿਆ।
ਪਹਿਲਗਾਮ ਹਮਲੇ ਨੂੰ ਕਿੰਨਾ ਟਾਈਮ ਹੋ ਗਿਆ?
ਹੂੰ
26 ਜਾਨਾਂ ਗਈਆਂ, 4 ਮੇਨ ਟੈਰਰਿਸਟ ਸੀਗੇ ਜਿਹੜੇ ਇਨਵੋਲਵਡ ਸੀਗੇ।
ਜੀ। ਜੀ।
ਅੱਜ ਤੱਕ ਉਹਦੇ ਵਿੱਚ ਕਿੰਨਿਆਂ ਨੂੰ ਕਾਬੂ ਕੀਤਾ ਗਿਆ, ਕਿੰਨਿਆਂ ਦਾ ਐਨਕਾਊਂਟਰ ਹੋ ਗਿਆ?
ਹੂੰ
ਆਪਰੇਸ਼ਨ ਸਿੰਦੂਰ ਵੀ ਆਪਾਂ ਦੇਖ ਲਿਆ।
ਜੀ।
ਕਿੱਥੇ ਨੇ ਉਹ ਆਤੰਕਵਾਦੀ? ਸਭ ਤੋਂ ਪਹਿਲਾ ਸਵਾਲ ਹੈ ਵੀ ਉਹ ਆਤੰਕਵਾਦੀ ਉੱਥੇ ਤੱਕ ਪਹੁੰਚੇ ਕਿਵੇਂ?
ਜੀ।
ਕਿਹਦਾ ਫੇਲੀਅਰ ਹੈ? ਅਮਿਤ ਸ਼ਾਹ ਜੀ ਦਾ ਫੇਲੀਅਰ ਹੈ, ਟੋਟਲ ਫੇਲੀਅਰ ਹੈ।
ਹੂੰ
ਜਿਹੜੇ ਸਾਰਾ ਦੇਖਦੇ ਨੇ, ਡਿਫੈਂਸ ਦੇਖਦੇ ਨੇ ਜਾਂ
ਜੀ
ਗ੍ਰਹਿ ਮੰਤਰੀ ਨੇ ਅਮਿਤ ਸ਼ਾਹ ਜੀ, ਆਪਦੀ ਮੰਜੀ ਥੱਲੇ ਸੋਟਾ ਮਾਰ ਕੇ ਦੇਖਣ।
ਜੀ।
ਤੇ ਜਿਹੜੇ ਆਤੰਕਵਾਦੀ ਇੰਨਾ ਆਤੰਕਵਾਦ ਫੈਲਾ ਕੇ ਇੰਨੇ ਨਿਰਦੋਸ਼ਾਂ ਨੂੰ ਮਾਰ ਕੇ ਚਲੇ ਗਏ, ਉਹਨਾਂ ਨੂੰ ਹਜੇ ਤੱਕ ਸਾਰਿਆਂ ਨੂੰ ਕਿਉਂ ਨਹੀਂ ਕਾਬੂ ਕੀਤਾ ਗਿਆ?
ਜੀ।
ਕੌਣ ਕਰੂਗਾ? ਕਾਂਗਰਸ ਦੀ ਤਾਂ ਸਰਕਾਰ ਸੈਂਟਰ 'ਚ ਹੈ ਨਹੀਂ। ਕਿਹਦੀ ਸਰਕਾਰ ਹੈ? ਬੀਜੇਪੀ ਦੀ ਸਰਕਾਰ।
ਉਹਨਾਂ ਨੇ ਕਿਹਾ ਕਿ ਅਸੀਂ ਪਾਕਿਸਤਾਨ ਦੇ ਵਿੱਚ ਦਾਖਲ ਹੋ ਕੇ ਲਸ਼ਕਰ ਤਾਇਬਾ ਦੇ ਟਿਕਾਣਿਆਂ ਨੂੰ ਜਿਹੜਾ ਨੇਸਤਾ ਨਾਬੂਦ ਕੀਤਾ।
ਪ੍ਰੋਪਰਲੀ ਉਹਦਾ ਦੱਸਣ, ਪਹਿਲਾਂ ਤਾਂ ਇਹ ਦੱਸਣ ਵੀ ਡਿਫੈਂਸ ਮਿਨਿਸਟਰ ਨੇ ਕਿਹਾ ਵੀ ਅਸੀਂ 1:20 ਤੇ ਆਪਰੇਸ਼ਨ ਸ਼ੁਰੂ ਕੀਤਾ, ਅਟੈਕ, ਤੇ 35 ਤੇ ਬੰਦ ਕਰਕੇ ਕਾਲ ਕਰਤੀ ਵੀ ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਨਾ ਚਾਹੁੰਦੇ।
ਜੀ।
ਉਹ ਕੀ ਸੀਗਾ? ਜਦੋਂ ਇਹਨਾਂ ਕੋਲੇ ਮੌਕਾ ਸੀਗਾ, ਪਾਕਿਸਤਾਨ ਕਮਜ਼ੋਰ ਸੀਗਾ, ਤਾਂ ਫਿਰ ਬੈਕਫਾਇਰ ਬੈਕ ਕਿਉਂ ਕੀਤਾ?
ਜੀ।
ਔਰ ਟਰੰਪ ਨੇ 25-30 ਵਾਰ ਕਹਿਤਾ ਵੀ ਮੈਂ ਯੁੱਧ ਰੁਕਵਾਇਆ, ਮੈਂ ਕਿਹਾ ਕਿ ਮੋਦੀ, ਕਿ ਨਰਿੰਦਰ ਮੋਦੀ ਸਰੈਂਡਰ ਮੋਦੀ ਹੈ, ਕਿਉਂ ਸਰੈਂਡਰ ਕੀਤਾ?
ਜੀ।
ਇਹਨਾਂ ਗੱਲਾਂ ਦਾ। ਅੱਛਾ, ਆਪਾਂ punjab ਦੇ ਵਿੱਚ ਰਹਿੰਦੇ ਆ, ਇੱਥੇ ਵੀ ਜਦੋਂ ਕ੍ਰੈਸ਼ ਹੋਏ ਸੀਗੇ, ਪਾਰਟਸ ਮਿਲੇ ਸੀਗੇ ਆਪਣੇ ਇੱਥੇ ਨੇੜੇ ਤੇੜੇ ਪਿੰਡਾਂ 'ਚ, ਉਹਦੀ ਪੁਸ਼ਟੀ ਕਿੱਥੇ ਆ?
ਜੀ। ਜੀ।
ਆਰਮੀ ਤਾਂ ਕਹਿੰਦੀ ਆ ਵੀ ਸਾਡੇ 4 ਤੇ 5 ਰਫੇਲ ਵੀ ਉਹਦੇ ਵਿੱਚ ਅਟੈਕ ਹੋਏ ਨੇ, ਵੀ ਸ਼ਤੀਗ੍ਰਸਤ ਹੋਏ ਨੇ ਫਲਾਈਟ ਜੈਟਸ ਨੇ ਜਿਹੜੇ 4-5, ਉਹਦੇ ਬਾਰੇ ਕਿਉਂ ਨਹੀਂ ਗੱਲ ਕਰਦੇ ਹੈਗੇ?
ਜੀ।
ਕਿਉਂ ਮੋਦੀ ਜੀ ਦੱਸਦੇ ਨਹੀਂ? ਕਿਉਂ ਬੀਜੇਪੀ ਬੋਲਦੀ ਨਹੀਂ ਵੀ ਕਿਉਂ ਜਦੋਂ ਸਾਰਾ ਵਿਪਕਸ਼ ਪਿੱਛੇ ਖੜਾ ਸੀ, ਸਾਰੀ ਕਾਂਗਰਸ ਪਾਰਟੀ, ਸਾਰੀਆਂ ਅਦਰ ਪਾਰਟੀ, india ਅਲਾਈਅੰਸ ਪਿੱਛੇ ਖੜਾ ਹੈ, ਐਨਡੀਏ ਦੇ ਤੁਸੀਂ ਹੈੱਡ ਕਰ ਰਹੇ ਹੋ, ਫੇਰ ਤੁਸੀਂ ਕਿਉਂ ਡਰੇ?
ਜੀ।
ਕਿਉਂਕਿ ਤੁਸੀਂ ਕਹਿੰਦੇ ਹੁੰਦੇ ਸੀਗੇ ਵੀ ਜਿਹੜਾ ਪਾਕਿਸਤਾਨ ਆਕਿਊਪਾਈਡ ਕਸ਼ਮੀਰ ਆ ਉਹ ਅਸੀਂ ਲੈ ਲਾਂਗੇ, ਕਾਂਗਰਸ ਦੀ ਕਮਜ਼ੋਰੀ ਰਹਿ ਗਈ, ਤਾਂ ਤੁਹਾਡੇ ਕੋਲੇ ਮੌਕਾ ਸੀਗਾ, ਤੁਸੀਂ ਕਿਵੇਂ ਛੱਡ
ਤੁਸੀਂ ਸਵੀਕਾਰ ਕਰਦੇ ਕਿ ਕਾਂਗਰਸ ਦੀ ਵੱਡੀ ਕਮਜ਼ੋਰੀ ਆ ਪੀਓਕੇ?
ਉਹਨਾਂ ਨੇ ਕਿਹਾ ਅਸੀਂ ਜਮਾਂ ਨਹੀਂ ਸਮਝਦੇ ਉਸ ਟਾਈਮ ਦੇ ਕੀ ਹਾਲਾਤ ਸੀਗੇ। ਗੱਲ ਕਰ ਲਈ ਆਪਾਂ ਵੀ ਕੀ ਪੀਓਕੇ ਕਿਉਂ ਬਣਿਆ, ਪਾਕਿਸਤਾਨ ਆਕਿਊਪਾਈਡ ਕਸ਼ਮੀਰ ਕਿਉਂ ਬਣਿਆ।
ਜੀ।
ਜਦੋਂ ਆਪਣੇ ਦੇਸ਼ ਆਜ਼ਾਦ ਹੋਇਆ ਤਾਂ ਕਸ਼ਮੀਰ ਦੇ ਰਾਜਾ ਹਰੀ ਸਿੰਘ ਰਾਜਾ ਸੀਗੇ, ਤਾਂ ਰਾਜਾ ਹਰੀ ਸਿੰਘ ਨੇ ਨਾ ਪਾਕਿਸਤਾਨ ਨਾਲ ਨਾ ਭਾਰਤ ਨਾਲ, ਦੋਨਾਂ ਨਾਲ ਕਿਸੇ ਨਾਲ ਨਾ ਜਾਣ ਦਾ ਫੈਸਲਾ ਕੀਤਾ।
ਜੀ। ਜੀ।
ਉਹ ਕਹਿੰਦੇ ਵੀ ਮੈਂ ਕਿਸੇ ਦੀ ਅਧੀਨ ਨਹੀਂ ਰਹਿਣਾ, ਮੈਂ ਆਜ਼ਾਦ ਰਹਿਣਾ। ਭਾਰਤ ਨੇ ਉਹਨਾਂ ਦੀ ਗੱਲ ਸੁਣੀ ਤੇ ਠੀਕ ਹੈ।
ਜੀ।
ਫਿਰ ਪਾਕਿਸਤਾਨ ਨੇ ਉਹਨਾਂ ਤੇ ਹਮਲਾ ਕੀਤਾ, ਪਾਕਿਸਤਾਨ ਨੇ ਰਾਜਾ ਹਰੀ ਸਿੰਘ ਤੇ ਹਮਲਾ ਕੀਤਾ। ਹੌਲੀ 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 ਉਹ ਹਮਲਾ ਕਰਦੇ ਕਰਦੇ ਜਦੋਂ ਸ਼੍ਰੀਨਗਰ ਦੇ ਨੇੜੇ ਆ ਗਏ, ਫਿਰ ਰਾਜਾ ਹਰੀ ਸਿੰਘ ਨੇ ਕਾਂਗਰਸ ਦੇ ਪ੍ਰਾਈਮ ਮਿਨਿਸਟਰ ਨੂੰ ਚਿੱਠੀ ਲਿਖੀ, ਡਿਫੈਂਸ ਮਿਨਿਸਟਰ ਨੂੰ, ਵੱਲਭ ਭਾਈ ਪਟੇਲ ਜੀ ਸੀਗੇ, ਵੀ ਸਾਨੂੰ ਬਚਾਓ।
ਜੀ।
Punjab ਭਾਰਤ ਦੀ ਸਰਕਾਰ ਨੇ ਕਿਹਾ ਸਾਡੇ ਨਾਲ ਐਗਰੀਮੈਂਟ ਸਾਈਨ ਕਰੋ, ਅਸੀਂ ਫੇਰ ਤੁਹਾਡੇ ਨਾਲ, ਸਾਡੇ ਨਾਲ ਸਾਡੀ ਅਧੀਨਤਾ ਮੰਨੋਗੇ।
ਜੀ।
ਐਗਰੀਮੈਂਟ ਸਾਈਨ ਹੋਇਆ ਤੇ ਫੇਰ ਭਾਰਤ ਦੀ ਜਿਹੜੀ ਸੈਨਾ ਹੈਗੀ ਆ, ਉਹਨੇ ਹਮਲੇ ਦੇ ਵਿੱਚ ਜਾ ਕੇ ਪਾਕਿਸਤਾਨ ਆਰਮੀ ਨੂੰ ਉੱਥੇ ਰੋਕਿਆ ਔਰ ਜਿੱਥੇ ਉਹ ਰੋਕਿਆ ਗਿਆ ਤੇ ਉੱਥੇ ਜੰਗ ਹੋਈ, ਉਹ ਸਾਰਾ ਏਰੀਆ ਅੱਜ ਭਾਰਤ ਦੇ ਕੋਲ ਹੈ।
ਜੀ। ਹੂੰ।
ਤੇ ਉਸ ਤੋਂ ਪਹਿਲਾਂ ਜਿੰਨਾ ਪਾਕਿਸਤਾਨ ਨੇ ਆਕਿਊਪਾਈ ਕਰ ਲਿਆ ਸੀਗਾ, that is ਉਹ ਏਰੀਆ ਪਾਕਿਸਤਾਨ ਆਕਿਊਪਾਈਡ ਕਸ਼ਮੀਰ ਹੈ, ਜਿਹੜਾ ਕਿ ਡਿਸਪਿਊਟ ਦੇ ਵਿੱਚ ਹੈ।
ਜੀ।
ਤਾਂ ਇਹਦੇ ਵਿੱਚ ਅਸੀਂ ਕਾਂਗਰਸ ਦੀ ਤਾਂ ਜਿੱਤ ਹੈ ਵੀ ਜਿਹੜਾ ਰਾਜਾ ਕਹਿੰਦਾ ਸੀ ਮੈਂ ਕਿਸੇ ਏਰੀਏ 'ਚ ਨਹੀਂ ਜਾਣਾ, ਉਹ ਭਾਰਤ ਦੇ ਨਾਲ ਜੁੜ ਗਿਆ ਸੀਗਾ।
ਜੀ।
ਸੋ that is ਸਾਡਾ ਫੇਲੀਅਰ ਨਹੀਂ ਹੈ, ਸਾਡੀ ਨੈਗੋਸੀਏਸ਼ਨ ਪਾਵਰ ਹੈ ਜਿਹੜੀ 550 ਪ੍ਰਿੰਸਲੀ ਸਟੇਟਸ ਨੂੰ ਵੱਲਭ ਭਾਈ ਪਟੇਲ ਜੀ ਕਾਂਗਰਸ ਦੇ ਲੀਡਰਸ਼ਿਪ ਦੇ ਹੇਠ ਭਾਰਤ ਬਣਾ ਸਕੇ।
ਪਰ ਇਹ ਤੁਹਾਨੂੰ ਲੱਗਦੀ ਆ, ਪਰ ਬੀਜੇਪੀ ਇਸ ਗੱਲ ਨੂੰ ਫਿਰ ਸਵੀਕਾਰ ਕਿਉਂ ਨਹੀਂ ਕਰ ਰਹੀ?
ਉਹ ਜਦੋਂ ਦੇਸ਼ ਦੀ ਲੜਾਈ ਚੱਲਦੀ ਸੀ, ਜੰਗ ਚੱਲਦੀ ਸੀਗੀ, ਜਨਸੰਘ ਕਦੋਂ ਲੜਾਈ 'ਚ ਨਾਲ ਸੀ?
ਜੀ।
ਕਦੋਂ ਕਿਸੇ ਨਾਲ ਸੀ? ਤੁਸੀਂ ਪੜ੍ਹੋ, ਤੁਸੀਂ ਫੈਕਟਸ ਪੜ੍ਹੋ, ਤੁਸੀਂ ਹਿਸਟਰੀ ਪੜ੍ਹੋ, ਤੁਸੀਂ ਕਿਤਾਬਾਂ ਪੜ੍ਹੋ ਤਾਂ ਤੁਹਾਨੂੰ ਪਤਾ ਲੱਗ ਜੂਗਾ।
ਹੂੰ। ਹੂੰ।
ਇਹਨਾਂ ਦਾ ਤਾਂ ਕੰਮ ਹੈ ਨਾ ਝੂਠ ਬੋਲੋ, ਬਾਰ-ਬਾਰ ਬੋਲੋ, ਬਾਰ-ਬਾਰ ਬੋਲੋ ਤੇ ਸ਼ਾਇਦ ਲੋਕਾਂ ਨੂੰ ਉਹੀ ਸੱਚ ਲੱਗਣ ਲੱਗ ਜਾਂਦਾ।
ਹੂੰ। ਜੀ।
ਜਦੋਂ ਕੋਈ ਫੈਕਟਸ ਆਉਂਦੇ ਨੇ, ਜਦੋਂ ਕਾਊਂਟਰ ਕੀਤਾ ਜਾਂਦਾ, ਉਦੋਂ ਇਹ ਭੱਜ ਲੈਂਦੇ ਨੇ, ਉਦੋਂ ਤਾਂ ਇਹ ਜਵਾਬ ਨਹੀਂ ਦਿੰਦੇ।
ਜੀ।
ਰਾਹੁਲ ਜੀ ਨੇ ਕਿਹਾ ਵੀ ਜੇ ਇੰਦਰਾ ਜੀ ਵਾਲੀ 50% ਵੀ ਤੁਹਾਡੇ 'ਚ ਕਰੇਜ ਆ ਤਾਂ ਬੋਲੋ ਵੀ ਟਰੰਪ ਝੂਠ ਬੋਲਦਾ।
ਹੂੰ।
ਬੋਲਣਾ ਚਾਹੀਦਾ ਦੇਸ਼ ਦੇ ਪ੍ਰਧਾਨ ਮੰਤਰੀ।
ਪਰ ਮੋਦੀ ਬੋਲਿਆ ਕਿ ਕਿਸੇ ਨੇ ਜੰਗ ਨਹੀਂ ਰੁਕਵਾਈ, ਜਾਂ ਜੋ ਹਾਲਾਤ ਬਣੇ ਹੋਏ ਸੀ ਜੰਗ ਦੇ, ਉਹ ਅਸੀਂ ਆਪ ਪਿੱਛੇ ਹਟੇ, ਉਧਰੋਂ ਪਿੱਛੇ ਹਟ ਗਏ, ਅਸੀਂ ਪਿੱਛੇ ਹਟ ਗਏ, ਪਰ ਕਿਸੇ ਵੀ ਨੇਤਾ ਨੇ, ਕਿਸੇ ਦੇ ਦੇਸ਼ ਦੇ ਨੇਤਾ ਨੇ ਜੰਗ ਨਹੀਂ ਰੁਕਵਾਈ ਹੈਗੀ।
ਕੋਈ ਬਦਨਾਮੀ ਤੁਹਾਡੀ ਕਰੀ ਜਾਵੇ, ਬਾਰ-ਬਾਰ ਕਹੀ ਜਾਵੇ ਵੀ ਮੈਂ ਕੀਤਾ, ਮੈਂ ਕੀਤਾ, ਮੈਂ ਕੀਤਾ, ਤੇ ਤੁਸੀਂ ਫਿਰ ਇੰਨੇ ਡਰਪੋਕ ਤੇ ਕਮਜ਼ੋਰ ਹੋ ਵੀ ਉਹਨੂੰ ਕਾਊਂਟਰ ਵੀ ਨਾ ਕਰੋ ਵੀ ਉਹਦਾ ਕੋਈ ਯੋਗਦਾਨ ਨਹੀਂ ਹੈ, ਝੂਠ ਬੋਲਦਾ।
ਹੂੰ। ਹੂੰ। ਜੀ।
ਇੰਨਾ ਕੁ ਤਾਂ ਕਹਿ ਹੀ ਸਕਦੇ ਆ, ਕਿਉਂ ਨਹੀਂ ਕਹਿ ਰਹੇ?
ਹੂੰ।
ਫਿਰ ਇਹਦਾ ਮਤਲਬ ਕੋਈ ਦਾਲ 'ਚ ਕਿਤੇ ਨਾ ਕਿਤੇ ਤਾਂ ਦਾਲ 'ਚ ਕੁਛ ਨਾ ਕੁਛ ਤਾਂ ਕਾਲਾ ਹੈ ਜਿਹੜਾ ਬੋਲ ਨਹੀਂ ਰਹੇ।
ਹੂੰ।
ਨਹੀਂ ਤਾਂ ਵਿਸ਼ਵ ਗੁਰੂ ਹੁਣ ਟਰੰਪ ਇੱਕ ਵਾਰ, ਦੋ ਵਾਰ, 50 ਵਾਰ ਬੋਲ ਚੁੱਕਿਆ ਵੀ ਮੈਂ ਕੀਤਾ, ਮੈਂ ਕੀਤਾ, ਤੇ ਇੱਕ ਵਾਰ ਵੀ ਨਹੀਂ ਮੋਦੀ ਜੀ ਬੋਲ ਰਹੇ ਹੈਗੇ।
ਜੀ।
ਬੋਲਣਾ ਚਾਹੀਦਾ ਨਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਜਿਹੜੇ ਵਿਸ਼ਵ ਗੁਰੂ ਨੇ, ਦੁਨੀਆ ਉਹਨਾਂ ਨੂੰ ਸੁਣਦੀ ਆ, ਤਾਂ ਉਹ ਬੋਲਣ।
ਹੂੰ।
ਇੰਨਾ ਉਹਨਾਂ ਦਾ ਭੰਡੀ ਪ੍ਰਚਾਰ ਕਰੀ ਜਾਂਦਾ ਟਰੰਪ, ਬੋਲਣ।
ਜੀ। ਤਾਂ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਅਮਿਤ ਸ਼ਾਹ ਦੀ ਗੱਲ ਕਰ ਲਈਏ ਤਾਂ ਬੀਜੇਪੀ ਦੇ ਹੋਰ ਲੀਡਰ ਵੀ ਬੋਲੇ ਨੇ, ਕਹਿੰਦੇ ਜਦੋਂ ਕਾਂਗਰਸ ਦੀ ਸਰਕਾਰ ਭਾਰਤ ਦੇ ਵਿੱਚ ਸੀਗੀ, ਕੇਂਦਰ ਦੇ ਵਿੱਚ ਸੀਗੀ, ਜੋ ਕੰਮ ਉਦੋਂ ਹੋਏ ਆ, ਸ਼ਾਇਦ ਉਹ ਕੰਮ ਉਦੋਂ ਨਾ ਹੁੰਦੇ, ਚਾਹੇ ਉਹ ਅੱਤਵਾਦ ਦੀ ਗੱਲ ਕਰ ਲਈਏ, ਉਦੋਂ ਜਿਹੜੇ ਉਹ ਚੀਜ਼ਾਂ ਉਦੋਂ ਹੋਈਆਂ ਨੇ, ਜੇ ਹੁਣ ਉਹ ਚੀਜ਼ਾਂ ਹੋਣੀਆਂ ਤਾਂ ਅਸੀਂ ਹੁਣ ਜੋ ਚੀਜ਼ਾਂ ਹੋ ਰਹੀਆਂ ਨੇ ਸ਼ਾਇਦ ਪਹਿਲਾਂ ਹੋ ਜਾਂਦੀਆਂ ਤਾਂ ਸ਼ਾਇਦ ਦੇਸ਼ ਦੇ ਅੱਜ ਹਾਲਾਤ ਨਾ ਹੁੰਦੇ ਇਹ।
ਜੋ ਅੱਜ ਦੇਸ਼ ਦੇ ਹਾਲਾਤ ਨੇ ਨਾ, ਇਹਦੇ ਪਿਛਲੇ 11 ਸਾਲਾਂ 'ਚ ਜੋ ਇਕਨੋਮੀ ਦਾ ਹਾਲ ਹੈ ਦੇਸ਼ ਦਾ, ਕਾਂਗਰਸ ਦੀ ਸਰਕਾਰ ਨੇ ਤਾਂ ਸੂਈ ਤੋਂ ਲੈ ਕੇ ਜਹਾਜ਼ ਤੱਕ ਬਣਾਇਆ।
ਜੀ। ਹੂੰ।
ਸੇਲ, ਗੇਲ, ਡਿਫੈਂਸ, ਹਰ ਚੀਜ਼, ਸੜਕਾਂ, ਜਿੰਨੀਆਂ ਵੀ ਪਬਲਿਕ ਸੈਕਟਰ ਅੰਡਰਟੇਕਿੰਗਸ ਨੇ, ਜਿੰਨੇ ਏਅਰਪੋਰਟ, ਪੋਰਟ, ਸਾਰਾ ਕੁਝ ਹੈਗਾ।
ਜੀ।
ਜਦੋਂ ਦੁਨੀਆ 2008 ਦੇ ਵਿੱਚ ਇਕਨੋਮਿਕ ਕ੍ਰਾਈਸਿਸ 'ਚ ਸੀ ਨਾ, ਭਾਰਤ ਉਦੋਂ ਵੀ ਗਰੋ ਕਰ ਰਿਹਾ ਸੀਗਾ।
ਹੂੰ। ਜੀ।
ਡਾਕਟਰ ਮਨਮੋਹਨ ਸਿੰਘ ਸੀਗੇ, ਇੱਕ ਮਾਈਨੋਰਿਟੀ ਪ੍ਰਧਾਨ ਮੰਤਰੀ ਕਾਂਗਰਸ ਪਾਰਟੀ ਦੀ ਸਰਕਾਰ ਵੇਲੇ ਦੋ ਵਾਰ ਰਹੇ।
ਜੀ।
ਸਾਨੂੰ ਮਾਣ ਹੈ ਇੱਕ punjabi ਧੀ ਹੋਣ ਦੇ ਨਾਤੇ ਕਿ ਪੰਜਾਬੀਆਂ ਨੂੰ ਐਡਾ ਵੱਡਾ ਮਾਣ ਦਿੱਤਾ ਗਿਆ ਕਾਂਗਰਸ ਪਾਰਟੀ ਵੱਲੋਂ।
ਹੂੰ। ਜੀ।
ਤੇ ਦੇਸ਼ ਇੰਨੀ ਤਰੱਕੀ ਕਰ ਰਿਹਾ ਸੀਗਾ, ਅੱਜ ਕੀ ਹਾਲਾਤ ਨੇ?
ਹੂੰ।
ਹਰ ਬੰਦਾ ਧਰਨੇ ਤੇ ਬੈਠਾ। ਇੰਨੀ ਸਰਕਾਰੀ ਨੌਕਰੀਆਂ ਤੁਸੀਂ ਦੇਖ ਲਓ, 17 ਲੱਖ ਤੋਂ ਘਟ ਕੇ 11 ਲੱਖ ਹੋ ਗਈ ਹੈ।
ਹੂੰ।
ਨੌਕਰੀਆਂ ਸਰਕਾਰ ਦੇ ਨਹੀਂ ਰਹੀ। ਇਹ ਪ੍ਰਧਾਨ ਮੰਤਰੀ ਕਹਿੰਦੇ ਸੀ ਮੈਂ ਹਰ ਸਾਲ 2 ਕਰੋੜ ਨੌਕਰੀਆਂ ਦਊਂਗਾ, ਅੱਜ ਤੱਕ ਤਾਂ 22 ਕਰੋੜ ਨੌਕਰੀਆਂ ਮਿਲ ਜਾਣੀਆਂ ਚਾਹੀਦੀਆਂ ਸੀਗੀਆਂ।
ਜੀ।
ਉਹ ਤਾਂ ਜਿਹੜੇ ਵਿਚਾਰੇ ਨੌਕਰੀਆਂ 'ਚ ਹੈਗੇ ਨੇ ਉਹਨਾਂ ਨੂੰ ਨਹੀਂ ਪਤਾ ਕੱਲ੍ਹ ਨੂੰ ਰਹਿਣਗੇ ਕਿ ਨਹੀਂ ਰਹਿਣਗੇ।
ਹੂੰ। ਜੀ।
ਤੁਸੀਂ ਦੱਸੋ ਵੀ ਕੋਈ ਜਦੋਂ ਵਪਾਰ ਵਧੀਆ ਚੱਲਦਾ ਹੈ, ਅੱਗੇ ਨੂੰ ਵੱਧਦਾ ਫੁੱਲਦਾ ਹੈ, ਤਾਂ ਨੌਕਰੀਆਂ ਵੱਧਦੀਆਂ ਨੇ ਕਿ ਘਟਦੀਆਂ ਨੇ?
ਹੂੰ। ਬਿਲਕੁਲ ਵਧੀਆ।
ਵੱਧਦੀਆਂ ਨੇ ਨਾ। ਅੱਜ ਦੇਸ਼ 'ਚ ਨੌਕਰੀਆਂ ਵੱਧ ਰਹੀਆਂ ਨੇ ਕਿ ਘਟ ਰਹੀਆਂ ਨੇ? ਇਹ ਸਿੱਧਾ ਸਿੱਧਾ ਸਬੂਤ ਹੈ, ਡਾਇਰੈਕਟਲੀ ਪ੍ਰਮੋਸ਼ਨਲ ਹੈ, ਪ੍ਰਪੋਰਸ਼ਨਲ ਹੈ ਵੀ ਜੇ ਵਪਾਰ ਵਧੂਗਾ ਤਾਂ ਨੌਕਰੀਆਂ ਵਧਣਗੀਆਂ, ਜੇ ਵਪਾਰ ਹੀ ਸੁੰਗੜ ਗਿਆ, ਹਰ ਬੰਦਾ ਕਿਸੇ ਕੋਲੇ ਕੰਮ ਹੈ ਨਹੀਂ, ਧੰਦਾ ਹੈ ਨਹੀਂ, ਮਹਿੰਗਾਈ ਦੇਸ਼ ਦੇ ਵਿੱਚ ਇੰਨੀ ਵੱਧ ਗਈ ਆ।
ਹੂੰ। ਹੂੰ।
ਅੱਛਾ, ਗਰੀਬਾਂ ਨੂੰ ਮੋਦੀ ਜੀ ਕਹਿੰਦੇ ਨੇ ਮੈਂ 80 ਕਰੋੜ ਲੋਕਾਂ ਨੂੰ ਰਾਸ਼ਨ ਦੇ ਦਾਂ, ਕੋਈ ਬਹੁਤ ਵੱਡੀ ਗੱਲ ਹੈ ਵੀ 80 ਕਰੋੜ ਬੰਦਾ ਤਾਂ ਜਮਾ ਤੁਹਾਡੇ ਰਾਸ਼ਨ ਤੇ ਹੀ ਬੈਠਾ ਹੈ। ਔਰ ਇਹ ਰਾਸ਼ਨ ਦਾ ਰਾਈਟ ਟੂ ਫੂਡ ਕੌਣ ਲੈ ਕੇ ਆਇਆ?
ਹੂੰ।
ਕਾਂਗਰਸ ਪਾਰਟੀ ਲੈ ਕੇ ਆਈ।
ਹੂੰ।
ਤੋ ਤੁਸੀਂ 25 ਕਰੋੜ ਲੋਕਾਂ ਨੂੰ ਗਰੀਬੀ ਰੇਖਾ ਤੋਂ ਬਾਹਰ ਕੱਢਿਆ ਸੀਗਾ ਜਦੋਂ ਕਾਂਗਰਸ ਦੀ ਸਰਕਾਰ ਸੀਗੀ, UPA 1, UPA 2, ਤੇ ਤੁਸੀਂ ਉਹਨਾਂ ਨੂੰ ਦੁਬਾਰਾ ਉੱਥੇ BPL ਜਾਂ ਲੋਅਰ ਪਾਵਰਟੀ ਲਾਈਨ ਤੋਂ ਵੀ ਥੱਲੇ ਧਕੇਲਤਾ ਹੈ, ਤਾਂ ਫਿਰ ਦੇਸ਼ ਕਿੱਧਰ ਨੂੰ ਜਾ ਰਿਹਾ ਹੈ?
ਜੀ। ਹੂੰ। ਜੀ।
ਕੋਈ ਕਿਸੇ ਵੀ ਪਾਸੇ, ਭਾਵੇਂ ਯੁਵਾ ਹੈ, ਭਾਵੇਂ ਫੋਰਨ ਪਾਲਿਸੀਜ਼ ਨੇ, ਭਾਵੇਂ ਫੋਰਨ ਅਫੇਅਰਸ ਨੇ, ਕਿਤੇ ਵੀ ਦੇਸ਼ ਤਰੱਕੀ ਵੱਲ ਨਹੀਂ ਜਾ ਰਿਹਾ। ਕਿਸਾਨਾਂ ਨੇ
ਜ਼ਿੰਮੇਵਾਰ ਕਿਹਨੂੰ ਮੰਨਦੇ ਹੋ, ਜਿਹਨੇ ਸਮੇਂ-ਸਮੇਂ ਤੇ, ਚਾਹੇ ਉਹ punjab ਦੀ ਗੱਲ ਕਰ ਲਈਏ, ਹੋਰ ਸਟੇਟਾਂ ਦੀ ਗੱਲ ਕਰ ਲਈਏ ਜਾਂ ਪੂਰੇ ਭਾਰਤ ਪੱਧਰ ਦੀ ਗੱਲ ਕਰ ਲਈਏ, ਟੀਕੇ ਜਿਹੜੀ ਭਾਰਤ ਦੀ ਸਿਹਤ ਨੂੰ ਲੱਗੇ ਆ, ਚਾਹੇ ਉਹ ਕਾਂਗਰਸ ਪਾਰਟੀ ਆ, ਚਾਹੇ ਉਹ ਬੀਜੇਪੀ ਆ, ਪਹਿਲਾਂ ਕਾਂਗਰਸ ਪਾਰਟੀ ਲਈ ਆ, ਐਕਸਪੈਰੀਮੈਂਟ ਕੀਤੇ ਗਏ ਆ, ਲੋਕਾਂ ਦਾ ਕਹਿਣਾ ਕਿ ਇਲਾਜ ਨਹੀਂ ਹੋਇਆ ਪਰ ਸਿਹਤ ਦਾ।
ਇਹਦਾ ਮੈਂ ਜ਼ਿੰਮੇਵਾਰ ਮੰਨੂਗੀ ਜਦੋਂ ਨੇਤਾ ਆਫਿਸਾਂ 'ਚ ਬਹਿ ਕੇ ਪਾਲਿਸੀਆਂ ਬਣਾਉਂਦੇ ਨੇ, ਜ਼ਮੀਨੀ ਹਕੀਕਤ ਉਹਨਾਂ ਨੂੰ ਕਈ ਵਾਰ, ਬਹੁਤ ਵਾਰ ਨਹੀਂ ਪਤਾ ਹੁੰਦੀ ਹੈਗੀ, ਔਰ ਆਮ ਲੋਕਾਂ ਦੇ ਵਿਚਾਰ ਨੂੰ ਬਿਨਾਂ ਸੁਣੇ ਆਪਦੇ ਮਨ ਘੜੰਤ ਆਪਣੇ ਜੋ ਵੀ ਪਲਾਨ ਹੁੰਦੇ ਨੇ, ਕਿਉਂਕਿ ਜ਼ਮੀਨ 'ਚ ਤਾਂ ਪਤਾ ਨਹੀਂ ਕੀ ਬੀਤ ਰਿਹਾ ਵੀ ਉਹਦੀ ਇੰਪਲੀਮੈਂਟੇਸ਼ਨ ਹੋਊਗੀ ਵੀ ਕਿ ਨਹੀਂ।
ਜੀ।
ਭਾਵੇਂ ਪ੍ਰੈਜ਼ੈਂਟ ਲੈਂਡ ਪੂਲਿੰਗ ਪਾਲਿਸੀ ਜਿਹੜੀ ਆਹ ਲੁਧਿਆਣੇ ਦੇ ਵਿੱਚ ਸੰਘਰਸ਼ ਕਿਸਾਨ ਕਰ ਰਹੇ ਨੇ, ਇਹ ਵੀ ਉਸੇ ਦਾ ਨਤੀਜਾ ਹੈ। ਜਿਵੇਂ ਕਿਸਾਨ ਬਿੱਲ ਆਏ ਸੀਗੇ ਤਿੰਨ, ਦਿੱਲੀ ਕਿਸਾਨ ਬੈਠੇ ਰਹੇ 1.5 ਸਾਲ, ਸਵਾ ਸਾਲ, ਸਰਕਾਰ ਤਾਂ ਹੋਰ ਸਾਰੇ ਕਹੀ ਗਏ ਵੇ ਤਾਂ ਬਹੁਤ ਚੰਗੇ ਬਿੱਲ ਨੇ, ਪਰ ਕਿਸਾਨਾਂ ਨੂੰ ਪਤਾ ਸੀਗਾ ਵੀ ਸਾਡੇ ਨਾਲ ਕੀ ਬੀਤਣੀ ਹੈ, ਤਾਂ ਕਿਸਾਨ ਅੜੇ ਰਹੇ।
ਜੀ। ਹੂੰ।
ਉਹੀ ਆਹ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਲੁਧਿਆਣੇ ਦੇ ਵਿੱਚ 14,000 ਏਕੜ ਸਰਕਾਰ, ਕਿਉਂਕਿ ਜਿਹੜੇ ਬਣਾਉਣ ਵਾਲੇ ਨੇ ਨਾ, ਦੇਖੋ ਪਾਲਿਸੀ ਬਣਾਉਣੀ ਤੇ ਪਾਲਿਸੀ ਇੰਪਲੀਮੈਂਟ ਕਰਨੀ ਤੇ ਉਹਦਾ ਅਸਰ ਜਿਨ੍ਹਾਂ ਲੋਕਾਂ ਤੇ ਹੋਣਾ, ਉਹਨਾਂ ਦਾ ਆਪਸ ਦੇ ਵਿੱਚ ਕੋਈ ਕਨੈਕਸ਼ਨ, ਕੋਈ ਨਾਤਾ ਹੀ ਨਹੀਂ ਹੁੰਦਾ ਹੈਗਾ।
ਹੂੰ।
ਤੇ ਜਦੋਂ ਨਾਤਾ ਹੀ ਨਹੀਂ ਹੈ ਔਰ ਜਦੋਂ ਪਤਾ ਹੀ ਨਹੀਂ ਹੈ, ਤਾਂ ਫਿਰ ਇਹੋ ਜਿਹੇ ਹੀ ਬਲੰਡਰਸ ਹੁੰਦੇ ਨੇ।
ਜੀ। ਜੀ।
ਔਰ ਇਹ ਸਮੇਂ-ਸਮੇਂ ਦੀਆਂ ਸਰਕਾਰਾਂ ਰਹੀਆਂ ਨੇ, ਜਿਨ੍ਹਾਂ ਦਾ ਜ਼ਿਆਦਾ ਲੋਕਾਂ ਪ੍ਰਤੀ ਕਨੈਕਸ਼ਨ ਨਹੀਂ ਰਿਹਾ ਹੈਗਾ, ਉਹਨਾਂ ਨਾਲ ਹੋਇਆ। ਹੁਣ ਮੈਂ ਕਹਾਂ ਵੀ ਮੈਂ ਆਪਦੀ ਰਾਈਟ ਟੂ ਫੂਡ ਆਮ ਲੋਕਾਂ ਲਈ ਆਇਆ ਸੀਗਾ ਤਾਂ ਕਾਂਗਰਸ ਪਾਰਟੀ ਲੈ ਕੇ ਆਈ, ਰਾਈਟ ਟੂ ਐਜੂਕੇਸ਼ਨ ਜਿਹੜੀ ਹੈਗੀ ਆ ਕਾਂਗਰਸ ਪਾਰਟੀ ਲੈ ਕੇ ਆਈ, ਮਨਰੇਗਾ ਜਿਹੜਾ ਹੈਗਾ ਕਾਂਗਰਸ ਪਾਰਟੀ ਲੈ ਕੇ ਆਈ।
ਜੀ। ਹੂੰ।
ਤਾਂ ਇਹ ਮੈਂ ਪਾਲਿਸੀਜ਼ ਨਹੀਂ ਕਹਿ ਸਕਦੀ ਹੈਗੀ ਜਿਹੜੇ ਬਿੱਲ ਜਾਂ ਲਾਅ ਕਾਨੂੰਨ ਬਣੇ, ਇਹ ਲੋਕਾਂ ਦੇ ਵਿੱਚ ਲੋਕਾਂ ਦੇ ਹਾਲਾਤਾਂ ਨੂੰ ਲੋਕਾਂ ਨੂੰ ਸਮਝ ਕੇ ਔਰ ਇਹਦਾ ਇੰਨਾ ਜ਼ਿਆਦਾ ਮਾਸ ਲੈਵਲ ਤੇ ਲੋਕਾਂ ਨੂੰ ਜਿਹੜਾ ਫਾਇਦਾ ਹੋਇਆ।
ਹੂੰ। ਜੀ।
ਇੱਕ ਪਿੰਡ ਤੋਂ ਹੁਣ ਆਪਾਂ ਪਿੰਡਾਂ 'ਚ ਰਹਿੰਦੇ ਆ, ਜਿਹੜੇ ਕਾਮੇ ਨੇ ਮਨਰੇਗਾ 'ਚ ਕੰਮ ਕਰਦੇ ਨੇ, ਜੇ ਮਨਰੇਗਾ ਨਾ ਹੁੰਦੀ ਉਹ ਸ਼ਹਿਰਾਂ 'ਚ ਧੱਕੇ ਖਾਂਦੇ, ਸ਼ਹਿਰਾਂ 'ਚ ਫਿਰ ਧੱਕੇ ਖਾਂਦੇ ਤਾਂ ਕੀ ਬਣਦੇ?
ਹੂੰ। ਹੂੰ। ਜੀ।
ਸਲੱਮ ਬਣਦੇ, ਸਲੱਮ ਬਣਦੇ, ਬੁਰੇ ਹਾਲਾਤ ਹੁੰਦੇ, ਬਿਮਾਰੀਆਂ ਫੈਲਦੀਆਂ, ਉਹਨਾਂ ਦਾ ਵੀ ਜੀਵਨ ਪੱਧਰ ਖਰਾਬ ਹੁੰਦਾ।
ਹੂੰ।
ਹੁਣ ਉਹ ਆਪਣੇ ਘਰੇ ਬੈਠੇ ਮਨਰੇਗਾ ਜਿੰਨੀ ਵੀ ਚੱਲ ਰਹੀ ਆ ਜਾਂ ਆਪਣੇ ਘਰੇ ਰੋਟੀ ਤਾਂ ਖਾ ਰਹੇ ਨੇ ਨਾ।
ਹੂੰ। ਜੀ।
ਤੋ ਇਹ ਚੀਜ਼ਾਂ ਨੂੰ ਇਹੋ ਜਿਹੀਆਂ ਪਾਲਿਸੀਆਂ ਹੋਰ ਆਉਣੀਆਂ ਚਾਹੀਦੀਆਂ ਨੇ, ਭਾਵੇਂ ਸੈਂਟਰ 'ਚ ਜਾਂ ਸਟੇਟ ਦੇ ਵਿੱਚ ਸਰਕਾਰਾਂ ਕੋਈ ਮਰਜ਼ੀ ਹੋਣ, ਠੀਕ ਹੈ।
ਜੀ।
ਔਰ
ਤੁਸੀਂ ਬਲੰਡਰ ਦੀ ਗੱਲ ਕੀਤੀ ਆ, ਅਮਿਤ ਸ਼ਾਹ ਸੰਸਦ ਦੇ ਵਿੱਚ ਬੋਲੇ ਨੇ MOU ਨੂੰ ਲੈ ਕੇ। ਉਹਨਾਂ ਨੇ ਕਹੀ ਹੈ ਕੀ ਸਮਝੌਤਾ ਹੋਇਆ ਸੀ ਉਦੋਂ ਚੀਨ ਦੇ ਨਾਲ, ਕਿਹੜੀਆਂ ਗੱਲਾਂ ਉਦੋਂ ਹੋਈਆਂ, ਉਹ ਚੀਜ਼ਾਂ ਸਾਰੀਆਂ ਸਾਹਮਣੇ ਆਉਣੀਆਂ ਚਾਹੀਦੀਆਂ ਨੇ, ਪਬਲਿਕ ਡੋਮੇਨ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ ਚੀਜ਼ਾਂ ਸਾਰੀਆਂ ਉਹ।
ਹੋਣੀਆਂ ਚਾਹੀਦੀਆਂ ਨੇ ਪਬਲਿਕ ਡੋਮੇਨ ਦੇ ਵਿੱਚ। ਅਮਿਤ ਸ਼ਾਹ ਜੀ ਲੈ ਕੇ ਆਉਣ ਔਰ ਅਮਿਤ ਸ਼ਾਹ ਜੀ ਦੱਸਣ ਵੀ ਜਿਹੜਾ ਡੋਕਲਾਮ ਦੇ ਵਿੱਚ ਹੁਣ ਹੋਇਆ ਹੈ, ਚੀਨ ਕਿੰਨਾ ਆਪਦਾ ਬੇਸ ਜਿਹੜਾ ਹੈਗਾ ਭਾਰਤ ਦੇ ਵਿੱਚ ਕਿੰਨਾ ਬਣਾ ਚੁੱਕਿਆ ਹੈ, ਜਿਹੜੇ ਆਪਣੇ 22 ਆਰਮੀ ਵਾਲੇ ਨੌਜਵਾਨ ਸ਼ਹੀਦ ਵੀ ਹੋਏ ਸੀਗੇ, ਉਹਦੇ ਬਾਰੇ ਇਹਨਾਂ ਨੂੰ ਕਲੀਅਰਲੀ ਵਾਈਟ ਪੇਪਰ ਲੈ ਕੇ ਆਉਣਾ ਚਾਹੀਦਾ ਤੇ ਦੱਸਣਾ ਚਾਹੀਦਾ ਵੀ ਕੀ ਕੀ ਸੀਗਾ, ਆਹਾ ਸੀਗਾ, ਆਹ ਸੀਗਾ।
ਜੀ। ਹੂੰ। ਹੂੰ।
ਹਰ ਦੇਖੋ ਬੋਲਣ ਦੇ ਵਿੱਚ ਬੜੀਆਂ ਚੀਜ਼ਾਂ ਨੇ, ਬਹੁਤ ਕੁਝ ਬੋਲਿਆ ਜਾਂਦਾ ਹੈ, ਤਾਂ ਬੋਲਿਆ ਸਿਰਫ ਆਮ ਵਿਚਾਰੇ ਜਿਹੜੇ 80% ਲੋਕ ਨੇ ਗੱਲਾਂ 'ਚ ਆਉਣ ਵਾਲੇ ਨੇ, ਉਹਨਾਂ ਨੂੰ ਘੁਮਾਉਣ ਲਈ ਬੋਲਿਆ ਜਾਂਦਾ।
ਜੀ।
ਅਸਲੀਅਤ ਦੇ ਵਿੱਚ ਕਹਿਣੀ ਤੇ ਕਥਨੀ ਦੇ ਵਿੱਚ ਬਹੁਤ ਜ਼ਿਆਦਾ ਫਰਕ।
ਅਸਲੀਅਤ ਲੋਕਾਂ ਤੋਂ ਫਿਰ ਕਿਉਂ ਦੂਰ ਰੱਖੀ ਜਾਂਦੀ ਹੈ? ਕਾਰਨ ਕੀ ਹੈ? ਜਾਂ ਇਹ ਫਿਤਰਤ ਹੈ ਸਿਆਸੀ ਲੀਡਰਾਂ ਦੀ?
ਫਿਤਰਤ ਵੀ ਹੈਗੀ ਆ ਔਰ ਲੋਕਾਂ ਨੂੰ ਕਿਤੇ ਨਾ ਕਿਤੇ ਬੇਵਕੂਫ ਵੀ ਸਮਝਦੇ ਨੇ, ਔਰ ਜੋ ਕਿ ਲੋਕਾਂ ਨੂੰ
ਹੂੰ ਹੂੰ ਬੇਵਕੂਫ ਸਮਝਦੇ ਨੇ ਜਾਂ ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ?
ਇਹ ਮੈਂ ਕਹੂੰਗੀ ਵੀ ਅੱਜ ਲੋਕਾਂ ਨੂੰ ਦੇਖਣਾ ਚਾਹੀਦਾ ਵੀ ਇੱਕ ਵਾਰ ਹੋਇਆ ਧੋਖਾ ਖਾ ਲਿਆ, ਉਹ ਤੋਂ ਬਾਅਦ ਜਦੋਂ ਵੀ ਕੋਈ ਕੁਝ ਬੋਲਿਆ ਜਾਂਦਾ ਹੈ, ਕੋਈ ਵੀ ਸਿਆਸੀ ਲੀਡਰ ਕੋਈ ਵੀ ਸਟੇਟਮੈਂਟ ਦਿੰਦਾ ਹੈ, ਕੋਈ ਵੀ ਹੈ, ਉਹਨਾਂ ਨੂੰ ਤੱਥਾਂ ਨੂੰ ਫਰੋਲੋ, ਅੰਧ ਵਿਸ਼ਵਾਸ ਨਾ ਕਰੋ ਕਿਸੇ ਵੀ ਪਾਰਟੀ ਦੇ ਉੱਤੇ, ਭਾਵੇਂ ਸੱਤਾ ਹੈ, ਭਾਵੇਂ ਬੀਜੇਪੀ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਝਾੜੂ ਹੈ, ਕੋਈ ਮਰਜ਼ੀ ਪਾਰਟੀਆਂ ਨੇ, ਜੋ ਕਹਿੰਦੇ ਨੇ ਲੀਡਰ, ਇਹਨਾਂ ਦੀ ਗੱਲ ਦਾ ਪਿਛੋਕੜ ਦੇਖੋ, ਇਹਨਾਂ ਦੇ ਵਿਸ਼ਵਾਸ ਬਲਾਈਂਡਲੀ ਨਾ ਕਰੋ ਔਰ ਆਪਦੇ ਫੈਕਟਸ ਨੂੰ ਚੈੱਕ ਕਰੋ ਕਿ ਵਾਕਈ ਜੋ ਕਹਿ ਰਹੇ ਨੇ ਗੱਲ ਉਵੇਂ ਹੀ ਆ ਕਿ ਉਹਦੇ ਵਿੱਚ ਫਰਕ ਆ, ਕਿਉਂਕਿ ਹਲਕੀ ਜਿਹੀ ਗੱਲ ਇੱਕ ਸ਼ਬਦ ਅੱਗੇ ਜਾਂ ਪਿੱਛੇ ਲੱਗਣ ਨਾਲ ਹੀ ਅਰਥ ਦਾ ਅਨਰਥ ਹੋ ਜਾਂਦਾ।
ਜੀ ਜੀ ਹੂੰ ਜੀ। ਜੀ। ਸੁਪਰੀਮ ਕੋਰਟ ਨੇ ਝਾੜ ਪਾਈ ਆ ਰਾਹੁਲ ਗਾਂਧੀ ਨੂੰ। 2000 ਰਾਹੁਲ ਗਾਂਧੀ ਦੀ ਸਟੇਟਮੈਂਟ ਆਉਂਦੀ ਹੈ ਕਿ 2000 ਕਿਲੋ ਵਰਗ ਤੱਕ ਚੀਨ ਨੇ ਕਬਜ਼ਾ ਕਰ ਲਿਆ। ਇਦਾਂ ਦੀ ਸਟੇਟਮੈਂਟ ਦੇਣੀਆਂ ਬਣਦੀਆਂ ਨੇ? ਅਮਿਤ ਸ਼ਾਹ ਦੀ ਵੀ ਸਟੇਟਮੈਂਟ ਆਉਂਦੀ ਹੈ ਕਿ ਇਦਾਂ ਦਾ ਸੋਸ਼ਲ ਮੀਡੀਆ ਤੇ ਨਹੀਂ, ਸੰਸਦ ਦੇ ਵਿੱਚ ਬੋਲਣਾ ਚਾਹੀਦਾ।
ਰਾਹੁਲ ਗਾਂਧੀ ਜੀ ਦਾ ਟਰੈਕ ਰਿਕਾਰਡ ਚੱਕ ਲਿਓ।
ਜੀ।
ਰਾਹੁਲ ਗਾਂਧੀ ਜੀ ਇੱਕ ਅਜਿਹਾ ਲੀਡਰ ਹੈ ਜਿਹੜਾ ਬਿਨਾਂ ਫੈਕਟਸ ਤੋਂ, ਬਿਨਾਂ ਡਿਟੇਲਸ ਤੋਂ, ਬਿਨਾਂ ਰਿਐਲਿਟੀ ਤੋਂ ਰਾਹੁਲ ਜੀ ਨਹੀਂ ਬੋਲਦੇ ਹੈਗੇ। ਔਰ freedom to speech and expression ਜਿਹੜਾ ਹੈਗਾ, ਰਾਈਟ ਟੂ ਫਰੀਡਮ ਕਹਿੰਦਾ ਹੈ ਵੀ ਬੰਦਾ ਕਿਤੇ ਵੀ ਬੋਲ ਸਕਦਾ ਹੈ। ਔਰ ਜਦੋਂ ਸੰਸਦ ਦੇ ਵਿੱਚ ਵੀ ਕਈ ਵਾਰ ਸਾਡੇ ਪੁਆਇੰਟਸ ਨੂੰ ਐਕਸਪੰਜ ਕਰ ਦਿੱਤਾ ਜਾਂਦਾ ਆਪਦੀ ਮਨ ਮਰਜ਼ੀ ਨਾਲ, ਤਾਂ ਬੰਦਾ ਕਿੱਥੇ ਬੋਲੂਗਾ?
ਜੀ ਹੂੰ
ਕਿਤੇ ਵੀ ਬੋਲ ਸਕਦਾ, ਫਰੀਡਮ ਹੈ, ਭਾਵੇਂ ਸੋਸ਼ਲ ਮੀਡੀਆ ਹੋਵੇ। ਹਾਂ, ਜਦੋਂ ਸੰਸਦ 'ਚ ਬੋਲਣਾ ਹੋਊਗਾ ਬੋਲਾਂਗੇ ਅਸੀਂ ਸੰਸਦ ਦੇ ਵਿੱਚ।
ਹੂੰ
ਬੋਲਦੇ ਨੇ ਰਾਹੁਲ ਜੀ, ਰਾਹੁਲ ਜੀ ਹਮੇਸ਼ਾ ਸੰਸਦ ਦੇ ਵਿੱਚ ਬੋਲਦੇ ਨੇ। ਹੁਣੇ ਮੋਦੀ ਜੀ ਨੂੰ ਲਲਕਾਰ ਕੇ ਹਟੇ ਨੇ ਵੀ ਮਾਫੀ ਟਰੰਪ ਨੂੰ ਬੋਲੋ ਵੀ ਤੂੰ ਝੂਠਾ ਹੈ। ਕਿਉਂ ਨਹੀਂ ਬੋਲਦੇ ਹੈਗੇ?
ਜੀ
ਸੰਸਦ ਦੇ ਵਿੱਚ ਹੀ ਲਲਕਾਰਿਆ।
ਜੀ
ਜਿੱਥੇ ਸਾਨੂੰ ਲੱਗੂਗਾ ਵੀ ਸਾਡੀ ਗੱਲ ਲੋਕਾਂ ਤੱਕ ਜਾਂਦੀ ਹੈ। ਔਰ ਰਾਹੁਲ ਜੀ ਨੇ ਅੱਜ ਤੱਕ ਕੋਈ ਉਹਨਾਂ ਦੀ ਗੱਲ 19 ਤੋਂ 21 ਵੀ ਨਹੀਂ ਹੋਈ ਹੈਗੀ। ਜੋ ਵੀ ਉਹ ਕਹਿੰਦੇ ਨੇ ਉਹ ਫੈਕਟਸ ਦੇ ਬੇਸਿਸ ਤੇ ਕਹਿੰਦੇ ਨੇ। ਮੋਦੀ ਵਾਂਗ ਜੁਮਲੇ ਨਹੀਂ ਮਾਰਦੇ, ਨਾ ਅਮਿਤ ਸ਼ਾਹ ਜੀ ਵਾਂਗ ਉਹ ਜਿਹੜਾ 15 ਲੱਖ ਵਾਲਾ ਜੁਮਲਾ ਤੋਂ ਜੁਮਲਾ ਹੈ ਜੀ, 15 ਲੱਖ ਦਾ ਤਾਂ ਅਸੀਂ ਜੁਮਲਾ ਹੀ।
ਹੂੰ ਜੀ।
ਕਾਂਗਰਸ ਪਾਰਟੀ ਦੀ ਇਹ ਸੁਭਾਅ ਨਹੀਂ ਹੈ, ਫਿਤਰਤ ਨਹੀਂ ਹੈ, ਸਾਡੀ ਬਲੱਡ ਲਾਈਨ ਨਹੀਂ।
ਧੰਨਵਾਦ ਭੈਣ ਜੀ, ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਅੰਮ੍ਰਿਤ ਕੌਰ ਗਿੱਲ, ਇਹਨਾਂ ਨਾਲ ਵਿਚਾਰ ਚਰਚਾ ਜਿਹੜੀ ਕੀਤੀ ਆ। ਅਮਿਤ ਸ਼ਾਹ ਪਿਛਲੇ ਦਿਨਾਂ ਦੇ ਵਿੱਚ ਸੰਸਦ ਦੇ ਵਿੱਚ ਬੋਲਦੇ ਨੇ, ਬਹੁਤ ਸਾਰੇ ਸਵਾਲਾਂ ਦੇ ਉੱਪਰ ਕਾਂਗਰਸ ਪਾਰਟੀ ਨੂੰ ਘੇਰਿਆ, ਪਰ ਸਪਸ਼ਟੀਕਰਨ ਦਿੱਤਾ ਇਹ ਚੀਜ਼ਾਂ ਹੋ ਕਿਉਂ ਰਹੀਆਂ ਜਾਂ ਪਿਛਲੇ ਟਾਈਮ ਦੇ ਵਿੱਚ ਇਹ ਚੀਜ਼ਾਂ ਕਿਉਂ ਹੋਈਆਂ, ਜ਼ਿੰਮੇਵਾਰ ਕੌਣ ਸੀਗਾ। ਪੀਓਕੇ ਦੀ ਗੱਲ ਕੀਤੀ ਹੈ, ਹੋਰ ਚਾਹੇ ਗੱਲਾਂ ਹੋਣ, ਚਾਹੇ ਐਮਓਯੂ ਨੂੰ ਲੈ ਕੇ ਅਮਿਤ ਸ਼ਾਹ ਬੋਲੇ ਨੇ ਸੰਸਦ ਦੇ ਵਿੱਚ, ਪਰ ਉਹ ਸਾਰੀਆਂ ਗੱਲਾਂ ਜਿਹੜੀਆਂ ਪਬਲਿਕ ਡਿਬੇਟ ਦੇ ਵਿੱਚ ਆਉਣੀਆਂ ਚਾਹੀਦੀਆਂ ਨੇ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਕੀ ਕਰਦੀਆਂ ਰਹੀਆਂ ਨੇ ਤੇ ਹੁਣ ਵਾਲੀਆਂ ਸਰਕਾਰਾਂ ਕੀ ਕਰ ਰਹੀਆਂ ਨੇ। ਜੁੜੋ nirpakh post ਦੇ ਨਾਲ, ਮੈਂ ਸਿਮਰਨਜੀਤ ਸਿੰਘ ਸਤਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।